ਹਾਂਜੀ, Barkat ਵੀਡੀਓ ਵਿੱਚ ਕਵਲ ਨੂੰ ਜਦ ਇਹ ਸੱਚ ਪਤਾ ਲੱਗਦਾ ਏ ਕਿ ਵਿੱਕੀ ਪ੍ਰੀਤ ਨੂੰ ਬਹੁਤ ਜ਼ਿਆਦਾ ਕਰ ਰਿਹਾ ਏ ਤੰਗ ਤੇ ਉਸਨੇ ਇਹ ਵੀ ਧਮਕੀ ਦਿੱਤੀ ਆ ਕਿ ਮੈਂ ਤੈਨੂੰ ਤਲਾਕ ਦੇ ਦੇਣਾ ਏ। ਇਹ ਸੁਣ ਕੇ ਤਾਂ ਕਵਲ ਦੇ ਕੋਲੋਂ ਰਿਹਾ ਨਹੀਂ ਜਾਂਦਾ ਤੇ ਉਹ ਉਸੇ ਵੇਲੇ ਹੀ ਤਿਆਰ ਹੋ ਜਾਂਦਾ ਏ ਤੇ ਕਹਿੰਦਾ ਏ ਕਿ ਮੈਂ ਹੁਣੇ ਹੀ ਇਹਨਾਂ ਨੂੰ ਸਬਕ ਸਿਖਾ ਕੇ ਆਉਣਾ ਏ। ਕਿਉਂਕਿ ਜਦੋਂ ਪ੍ਰੀਤ ਫੋਨ ਕਰਦੀ ਆ ਤੇ ਉਸਦੀ ਮੰਮੀ ਫੋਨ ਸੁਣ ਰਹੀ ਹੁੰਦੀ ਆ ਤੇ ਲਾਗੇ ਹੀ ਕਵਲ ਤੇ ਸੰਦੀਪ ਵੀ ਇਹ ਸਾਰੀਆਂ ਗੱਲਾਂ ਸੁਣ ਲੈਂਦੇ ਨੇ ਕਿ ਪ੍ਰੀਤ ਨੂੰ ਵਿੱਕੀ ਬਹੁਤ ਤੰਗ ਕਰ ਰਿਹਾ ਏ। ਪ੍ਰੀਤ ਦੀ ਮੰਮੀ ਪਰਦੇ ਪਾਉਣ ਦੀ ਕੋਸ਼ਿਸ਼ ਕਰਦੀ ਆ ਤੇ ਇਹ ਕਹਿੰਦੀ ਆ ਕਿ ਉਹ ਕੁੜੀ ਉੱਦਾਂ ਹੀ ਕਹਿ ਰਹੀ ਆ, ਪਰ ਸੰਦੀਪ ਤੇ ਕਵਲ ਨੂੰ ਸਮਝ ਆ ਜਾਂਦੀ ਆ ਤੇ ਉਹ ਇਹ ਕਹਿੰਦੇ ਆ ਕਿ ਸਾਨੂੰ ਪਤਾ ਏ ਉਹ ਇੱਦਾਂ ਦੇ ਹੀ ਆ, ਪਰ ਤੁਸੀਂ ਤਾਂ ਉਹਨਾਂ ਦੇ ਪਰਦੇ ਹੀ ਪਾਉਂਦੇ ਰਹਿਣਾ ਏ ਤੇ ਤਾਂ ਹੀ ਉਹ ਤੁਹਾਡੇ ਸਿਰ ਤੇ ਚੜ੍ਹੇ ਨੇ। ਇਹ ਕਹਿ ਕੇ ਕਵਲ ਤਿਆਰ ਹੋ ਜਾਂਦਾ ਏ ਤੇ ਉਸਦੀ ਮੰਮੀ ਵੀ ਨਾਲ ਹੀ ਤਿਆਰ ਹੋ ਜਾਂਦੀ ਆ। ਜਦ ਉਹ ਪ੍ਰੀਤ ਦੇ ਘਰ ਪਹੁੰਚਦੇ ਨੇ ਤੇ ਪ੍ਰੀਤ ਜਾਂਦਿਆਂ ਨੂੰ ਇਕੱਲੀ ਹੀ ਹੁੰਦੀ ਆ ਤੇ ਉਹ ਪ੍ਰੀਤ ਨੂੰ ਸਾਰੀਆਂ ਗੱਲਾਂ ਪੁੱਛਦੇ ਨੇ। ਪ੍ਰੀਤ ਸਾਰਾ ਸੱਚ ਦੱਸ ਦਿੰਦੀ ਹੈ ਕਿ ਇਹ ਮੈਨੂੰ ਬੜਾ ਤੰਗ ਕਰਦੇ ਨੇ ਤੇ ਉਹ ਪ੍ਰੀਤ ਨੂੰ ਘਰੇ ਲੈ ਕੇ ਆ ਜਾਂਦੇ ਨੇ। ਜਦ ਵਿੱਕੀ ਤੇ ਉਸਦੀ ਮੰਮੀ ਘਰ ਆਉਂਦੇ ਨੇ ਤੇ ਆਉਂਦਿਆਂ ਨੂੰ ਪ੍ਰੀਤ ਘਰ ਨਹੀਂ ਹੁੰਦੀ। ਇਹ ਵੇਖ ਕੇ ਉਹ ਬਹੁਤ ਜ਼ਿਆਦਾ ਹੁੰਦੇ ਨੇ ਹੈਰਾਨ ਤੇ ਉਹ ਸੋਚਦੇ ਨੇ ਕਿ ਪ੍ਰੀਤ ਕਿੱਥੇ ਚਲੀ ਗਈ। ਫਿਰ ਉਹਨਾਂ ਨੂੰ ਲੱਗਦਾ ਹੈ ਕਿ ਪ੍ਰੀਤ ਆਪਣੇ ਪੇਕੇ ਚਲੀ ਗਈ ਹੋਣੀ ਆ। ਵਿੱਕੀ ਇਹ ਸੁਣ ਸੋਚ ਕੇ ਡਰ ਜਾਂਦਾ ਹੈ ਕਿਉਂਕਿ ਉਹ ਪ੍ਰੀਤ ਨੂੰ ਇਹ ਧਮਕੀ ਦੇ ਕੇ ਗਿਆ ਸੀ ਕਿ ਤੂੰ ਆਪਣੀ ਮੰਮੀ ਨੂੰ ਫੋਨ ਕਰ ਲਾ ਜਾਂ ਮੇਰੇ ਨਾਲ ਰਹਿ, ਪਰ ਉਸਨੂੰ ਇਹ ਲੱਗਦਾ ਸੀ ਕਿ ਪ੍ਰੀਤ ਡਰ ਜਾਏਗੀ ਤੇ ਮੇਰੀਆਂ ਗੱਲਾਂ ਵਿੱਚ ਆਇਆ ਕਰੇਗੀ। ਪਰ ਪ੍ਰੀਤ ਉੱਥੇ ਆਪਣਾ ਫੈਸਲਾ ਲੈ ਹੀ ਲੈਂਦੀ ਆ ਤੇ ਜਿਸ ਕਰਕੇ ਵਿੱਕੀ ਨੂੰ ਪਛਤਾਵਾ ਜਿਹਾ ਹੋਣ ਲੱਗ ਜਾਂਦਾ ਏ ਤੇ ਉਹ ਆਪਣੀ ਮੰਮੀ ਨੂੰ ਕਹਿੰਦਾ ਏ ਕਿ ਜੋ ਮੈਂ ਸੋਚਿਆ ਸੀ ਉਹ ਨਹੀਂ ਹੋਇਆ, ਪ੍ਰੀਤ ਤਾਂ ਉਲਟ ਕਰਕੇ ਚਲੀ ਗਈ, ਇਹ ਤਾਂ ਬਹੁਤ ਜ਼ਿਆਦਾ ਚਲਾਕ ਨਿਕਲੀ, ਮੈਂ ਤਾਂ ਇੱਦਾਂ ਸੋਚਿਆ ਵੀ ਨਹੀਂ ਸੀ। ਤੇ ਉੱਥੇ ਹੀ ਵਿੱਕੀ ਦੀ ਮੰਮੀ ਵੀ ਡਰ ਜਾਂਦੀ ਆ ਤੇ ਇਹ ਕਹਿੰਦੀ ਆ ਕਿ ਹੁਣ ਆਪਣਾ ਕੀ ਬਣੇਗਾ, ਮੈਂ ਤੈਨੂੰ ਕਿਹਾ ਸੀ ਕਿ ਫੋਨ ਨਾਲ ਲੈ ਜਾ, ਪਰ ਤੂੰ ਨਹੀਂ ਟਲਿਆ। ਵਿੱਕੀ ਦੀ ਮੰਮੀ ਵਿੱਕੀ ਨੂੰ ਹੀ ਗੱਲਾਂ ਸੁਣਾਉਣ ਲੱਗ ਜਾਂਦੀ ਆ। ਸੋ ਹੁਣ ਆਪਾਂ ਵੇਖਾਂਗੇ ਕਿ ਕਵਲ ਕੀ ਐਕਸ਼ਨ ਲੈਂਦਾ ਏ ਵਿੱਕੀ ਤੇ ਉਸਦੀ ਮੰਮੀ ਤੇ। ਵੀਡੀਓ ਵਧੀਆ ਲੱਗੀ ਤੇ ਲਾਈਕ ਕਰਿਓ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ।